ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਗਊਸ਼ਾਲਾ ਕਲੱਬ ਪਿੰਡ ਕੋਟਲੀ ਅਬਲੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਇੱਕ ਲੱਕੀ ਡਰਾ ਚੱਲ ਰਿਹਾ ਸੀ, ਜਿਸ ਦਾ ਰਿਜ਼ਲਟ 19 ਮਈ ਦਿਨ ਐਤਵਾਰ ਨੂੰ ਨਿਕਲਿਆ। ਟੋਟਲ 101 ਇਨਾਮ ਸੀ। ਪਹਿਲੇ ਇਨਾਮ ਦੇ ਵਿੱਚ ਤਿੰਨ ਚੁਆਇਸ ਰੱਖੀ ਸੀ, ਥਾਰ ਗੱਡੀ 4x2, option ਦੇ ਵਿੱਚ ਸਕਾਰਪੀਓ ਗੱਡੀ ਤੇ ਤੀਜੀ ਆਪਸ਼ਨ ਟਰੈਕਟਰ ਸੀ ਨਿਊ ਹਾਲੈਂਡ 4x4। ਜਿਨ੍ਹਾਂ ਨੂੰ ਪਹਿਲਾ ਇਨਾਮ ਨਿਕਲਿਆ ਰਤੀਆ ਹਰਿਆਣਾ, ਉਹ ਭਰਾ ਅੱਜ ਆਪਣੇ ਨਾਲ ਖੜੇ ਨੇ, ਗਊਸ਼ਾਲਾ 'ਚ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਸੀਂ ਜਿਹੜੇ ਟੋਕਨ ਪਾਏ ਉਹ ਕਿਵੇਂ ਆਨਲਾਈਨ ਪਾਏ ਸੀ ਕਿ ਆਫਲਾਈਨ ਪਾਏ ਸੀ?
ਆਨਲਾਈਨ ਜੀ।
ਇਹਨਾਂ ਨੇ ਆਨਲਾਈਨ ਟੋਕਨ ਪਾਏ ਤੇ ਸਭ ਤੋਂ ਖੁਸ਼ੀ ਦੀ ਗੱਲ ਵੱਡੀ ਇਹ ਦੱਸਦੇ ਆ ਵੀ ਆਪਣੇ ਜਿਹੜੇ ਪਹਿਲੇ ਤਿੰਨ ਇਨਾਮ ਸੀ, ਪਹਿਲਾ ਇਨਾਮ, ਦੂਜਾ ਇਨਾਮ ਬੁਲਟ, ਤੀਜਾ ਇਨਾਮ ਸਪਲੈਂਡਰ ਮੋਟਰਸਾਈਕਲ, ਇਹ ਲੋੜਵੰਦਾਂ ਨੂੰ ਨਿਕਲਿਆ। ਇਹ ਵੀ ਭਰਾ ਲੋੜਵੰਦ ਆ। ਕੀ ਕੰਮ ਕਰਦੇ ਹੋ ਜੀ ਤੁਸੀਂ?
ਮਜ਼ਦੂਰੀ ਕਰਦੇ ਹਾਂ ਜੀ।
ਠੀਕ ਹੈ ਜੀ। ਇਹ ਭਰਾ ਮਜ਼ਦੂਰੀ ਕਰਦੇ ਆ ਤੇ ਸਾਡੇ ਕਲੱਬ ਲਈ ਸਰਪੰਚ ਸਾਹਿਬ ਖੜੇ ਆ, ਉਧਰ ਬੱਬਾ ਪ੍ਰਧਾਨ ਖੜੇ ਆ ਸੂਬਾ ਤੇ ਬਾਈ ਲਵੀ ਸ਼ਰਮਾ। ਤੇ ਬੜੀ ਖੁਸ਼ੀ ਦੀ ਗੱਲ ਆ ਸਾਡੇ ਕਲੱਬ ਲਈ ਵੀ ਜਿਹੜੇ ਸਾਡੇ ਤਿੰਨੇ ਵੱਡੇ ਇਨਾਮ ਨਿਕਲੇ ਉਹ ਲੋੜਵੰਦਾਂ ਨੂੰ ਨਿਕਲੇ। ਤਾਂ ਇਹ ਭਰਾ ਵੀ ਲੋੜਵੰਦ ਹੈ। ਤਾਂ ਜਦੋਂ ਇਹਨਾਂ ਨੂੰ ਫੋਨ ਲਾ ਕੇ ਹੁਣੇ ਪੁੱਛਿਆ, ਇਹ ਇੱਥੇ ਪਹੁੰਚੇ, ਇਹ ਕਹਿੰਦੇ ਵੀ ਸਾਨੂੰ ਕੈਸ਼ ਦੇ ਦਿਓ, ਜਿਹੜੀ ਮਤਲਬ ਸ਼ੋਰੂਮ ਪ੍ਰਾਈਜ਼ ਗੱਡੀ ਦਾ ਬਣਦਾ ਥਾਰ ਦਾ, ਥਾਰ ਗੱਡੀ ਦਾ ਸ਼ੋਰੂਮ ਪ੍ਰਾਈਜ਼ ਤਾਂ ਇਹਨਾਂ ਨੂੰ ਆਪਾਂ ਦੇ ਚੁੱਕੇ ਹਾਂ। ਹਾਂਜੀ, ਤੁਹਾਨੂੰ ਸ਼ੋਰੂਮ ਪ੍ਰਾਈਜ਼ ਕੈਸ਼ ਮਿਲ ਗਈ ਜੀ?
ਹਾਂਜੀ।
ਇਹਨਾਂ ਨੂੰ ਸ਼ੋਰੂਮ ਪ੍ਰਾਈਜ਼ ਕੈਸ਼ ਮਿਲ ਗਈ। ਤੇ ਜਿਵੇਂ ਤੁਸੀਂ ਆਪਣੀਆਂ ਪਹਿਲਾਂ ਵਾਲੀਆਂ ਵੀਡੀਓ ਨੂੰ ਇੰਨਾ ਪਿਆਰ ਦਿੱਤਾ, ਵੀਡੀਓ ਸ਼ੇਅਰ ਕੀਤੀਆਂ, ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਲੋਕਾਂ ਕੋਲ ਪਹੁੰਚੇ। ਤੇ ਸਾਰਿਆਂ ਦਾ ਜਿੰਨਾ ਤੁਸੀਂ ਪਿਆਰ ਪਹਿਲਾਂ ਦਿੱਤਾ।